ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਲੋ ਜੀ, ਅੱਜ ਦਾ ਖਾਸ ਤੋਹਫਾ ਤੁਹਾਡੇ ਲਈ, ਖਾਸ ਸਰਪ੍ਰਾਈਜ਼ ਇਹ ਹੈ। ਪਹਿਲਾਂ ਤਾਂ ਮੇਰੀ ਬੇਨਤੀ ਹੈ ਕਿ ਵੀਡੀਓ ਪੂਰੀ ਦੇਖਿਓ, ਸਕਿਪ ਨਾ ਕਰਿਓ, ਕਿਉਂਕਿ ਤੁਹਾਡੇ ਵਾਸਤੇ ਅੱਜ ਸਰਪ੍ਰਾਈਜ਼ ਲੈ ਕੇ ਆਇਆ ਕੁਝ ਖਾਸ। ਇਹ ਆਰਟੀਕਲ ਲੈ ਕੇ ਆਇਆ, ਤੁਹਾਨੂੰ ਆਫਰ ਪ੍ਰਾਈਸ 'ਚ ਦੇਵਾਂਗਾ ਮੈਂ। ਪਾਰਟੀ ਵੇਅਰ ਸੂਟ ਚੈੱਕ ਕਰੋ, ਸਾਰਾ ਹੈਂਡਵਰਕ ਦਾ ਕੰਮ, ਟੋਟਲੀ ਹੈਂਡਵਰਕ। ਫੈਬਰਿਕ ਆ ਰਿਹਾ ਪਿਓਰ ਸ਼ਾਸਾ ਸਿਲਕ ਔਰ ਪਿਓਰ ਕਰੇਪ ਦੀ ਨਾਲ ਸਲਵਾਰ 3 ਮੀਟਰ ਦੀ ਔਰ ਨਾਲ ਸ਼ਾਸ਼ਾ ਸਿਲਕ ਦਾ ਹੀ ਦੁਪੱਟਾ। ਪੂਰਾ ਹੈਵੀ ਪੀਸ ਬਣਾਇਆ, ਫੋਰ ਸਾਈਡ ਦੁਪੱਟਾ ਬਣਾਇਆ ਹੋਇਆ, ਕੰਮ ਸਾਰਾ ਹੈਂਡਵਰਕ ਦਾ। ਆਰਟੀਕਲ ਤੁਹਾਨੂੰ ਦੇਣਾ, ਆਫਰ ਪ੍ਰਾਈਸ 'ਚ ਦੇਣਾ, ਮੇਰੀ ਗਾਰੰਟੀ ਹੈ। ਚੈਲੰਜ ਹੈ ਜੇ ਇਸ ਰੇਟ 'ਚ ਤੁਹਾਨੂੰ ਆਰਟੀਕਲ ਮਿਲ ਜੇ। ਤੁਸੀਂ ਕਹੋਗੇ, ਭਾਜੀ ਇੰਨਾ ਸਸਤਾ? ਲੋ ਜੀ, ਚੈੱਕ ਕਰ ਲਓ ਡਿਜ਼ਾਈਨ, ਸਪੈਸ਼ਲ ਕਲਰ ਤਿਆਰ ਕਰਵਾਇਆ ਤੁਹਾਡੇ ਵਾਸਤੇ। ਸਭ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਸੂਟ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ ਜੀ। ਆ ਚੈੱਕ ਕਰ ਲਓ, ਤੁਹਾਨੂੰ ਪਤਾ ਹੁਣ ਵੈਡਿੰਗ ਸੀਜ਼ਨ ਸ਼ੁਰੂ ਹੋ ਗਿਆ, ਤੁਹਾਡੇ ਵਾਸਤੇ ਆਪਾਂ ਖਾਸ ਤੋਂ ਖਾਸ ਤੋਹਫੇ ਲੈ ਕੇ ਆਣੇ ਆ ਔਰ ਇਹੋ ਜਿਹੇ ਸਰਪ੍ਰਾਈਜ਼ ਲੈ ਕੇ ਆਣੇ ਆ ਸਪੈਸ਼ਲ ਤੁਹਾਡੇ ਵਾਸਤੇ। ਚੈੱਕ ਕਰੋ, ਪਿਸਤਾ ਗ੍ਰੀਨ ਸ਼ੇਡ ਜੀ, ਇੱਕ ਆ ਰਿਹਾ ਓਨੀਅਨ ਪਿੰਕ ਸ਼ੇਡ, ਬਿਲਕੁਲ ਨਵੇਂ ਸ਼ੇਡ ਰੈਡੀ ਕਰਵਾਏ ਆ। ਅਗਰ ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰ ਦਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਆ ਚੈੱਕ ਕਰੋ, ਥਰਡ ਕਲਰ ਆ ਰਿਹਾ ਇਸ ਦਾ ਪਿੰਕ ਸ਼ੇਡ। ਮੈਂ ਪ੍ਰਾਈਸ ਦੱਸ ਕੇ ਜਾਊਂਗਾ, ਸਭ ਨੂੰ ਬੇਨਤੀ ਹੈ ਵੀਡੀਓ ਲਾਸਟ ਤੱਕ ਦੇਖਿਓ, ਸਕਿਪ ਨਾ ਕਰਿਓ। ਇਹਦਾ ਪ੍ਰਾਈਸ ਤੁਹਾਨੂੰ ਆਫਰ ਪ੍ਰਾਈਸ ਦੇਣਾ। ਮੈਂ ਕਹਿੰਦਾ ਤੁਸੀਂ ਸੂਟ ਰੇਟ ਸੁਣ ਕੇ ਹੈਰਾਨ ਹੋ ਜਾਣਾ ਵੀ ਇੰਨਾ ਸਸਤਾ ਸੂਟ। ਆ ਚੈੱਕ ਕਰੋ ਫੋਰਥ ਕਲਰ ਜੀ, ਆ ਰਿਹਾ ਲਵੈਂਡਰ ਸ਼ੇਡ, ਬਿਲਕੁਲ ਨਵਾਂ ਸ਼ੇਡ। ਚਾਰ ਸ਼ੇਡ ਰੈਡੀ ਹੋ ਕੇ ਆਇਆ ਔਰ ਚਾਰੇ ਪੀਸ ਹੀ ਆਇਆ, ਕੁਆਂਟੀਟੀ ਕੋਈ ਜ਼ਿਆਦਾ ਨਹੀਂ ਆਈ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਅਲਟੀਮੇਟ ਆਰਟੀਕਲ ਜੀ। ਆ ਚੈੱਕ ਕਰੋ ਇਸ ਦਾ ਦੁਪੱਟਾ। ਇਸ ਦਾ ਪ੍ਰਾਈਸ ਜਿਹੜਾ ਆ ਰਿਹਾ ਜੀ, 5000 ਨਹੀਂ, 5500 ਨਹੀਂ, 4500 ਨਹੀਂ, ਸਿਰਫ 4100 ਰੁਪਏ ਦਾ ਸੂਟ ਪਏਗਾ ਆਫਰ ਪ੍ਰਾਈਸ। ਫਟਾਫਟ ਬੁਕਿੰਗ ਕਰਾ ਲਓ, ਕਿਉਂਕਿ 4100 ਰੁਪਏ ਦੀ ਰੇਂਜ ਦੇ ਵਿੱਚ ਮੇਰੀ ਗਾਰੰਟੀ ਹੈ ਤੁਹਾਨੂੰ ਲੇਬਰ ਵੀ ਨਹੀਂ ਦਿੰਦਾ, ਮਤਲਬ ਕਾਰੀਗਰ ਨੇ ਕੱਢ ਕੇ ਵੀ ਨਹੀਂ ਦੇਣਾ 4100 ਰੁਪਏ। ਇਕੱਲਾ ਹੈਂਡ ਵਰਕ ਵੀ ਨਹੀਂ ਹੋਣਾ ਜਿੰਨਾ ਵਰਕ ਹੋਇਆ ਸੂਟ ਤੇ। ਸੋ ਫਟਾਫਟ ਬੁਕਿੰਗ ਕਰਾ ਲਓ, ਜਿਹੜਾ ਵੀ ਕਲਰ ਚਾਹੀਦਾ। 4100 ਰੁਪਏ ਪ੍ਰਾਈਸ ਹੈ। ਦੋ ਨੰਬਰ ਨੇ ਸਾਡੇ WhatsApp ਵਾਲੇ, ਦੋਨਾਂ ਤੇ ਤੁਸੀਂ ਆਰਡਰ ਕਰ ਸਕਦੇ ਹੋ, 7837015332, 8528300084। ਬਾਕੀ ਤੁਸੀਂ ਹੋਰ ਜ਼ਿਆਦਾ ਵੈਰਾਈਟੀ ਦੇਖਣਾ ਚਾਹੁੰਦੇ ਹੋ ਤਾਂ Instagram ਨੂੰ ਵੀ ਫੋਲੋ ਕਰ ਲਿਓ। Instagram ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈ, ਨੰਬਰ ਵੀ ਡਿਸਕ੍ਰਿਪਸ਼ਨ ਦੇ ਵਿੱਚ ਪਾਤੇ। ਆਰਡਰ ਲਈ ਫਟਾਫਟ ਬੁਕਿੰਗ ਕਰਾਓ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ। Thank you so much.